ਹਾਂਜੀ ਮਹਾਰਾਜ ਦੇਵਤਿਓ, ਹੁਕਮ ਕਰੋ ਜੀ, ਕੀ ਸੁੱਖ ਸੁਨੇਹਾ?
ਬੇਨਤੀ ਸੀ ਵੀਰ ਜੀ, ਇਹ ਢਿੱਲੋਂ ਸਾਹਿਬ ਨੂੰ ਤੇ ਵੜੈਚ ਸਾਹਿਬ ਨੂੰ ਆਖੋ ਕਿ ਸਟਾਫ ਵਧਾ ਦੇਣ।
ਹਾਂਜੀ, ਸਟਾਫ ਤਾਂ ਵਧਾ ਰਹੇ ਨੇ ਜੀ, ਹੁਣ ਵਾਧਾ ਵਾਧਾ ਹੀ ਵਧੂ ਥੋੜਾ ਜਿਹਾ,
ਵਾਧਾ ਵਾਧੂ।
ਛੇਤੀ ਵਧਾਣ।
ਠੀਕ, ਪੂਰਾ ਜ਼ੋਰ ਲਾਇਆ ਪਿਆ ਜੀ।
ਜ਼ੋਰ ਲਾਇਆ ਪਿਆ ਜੀ, ਸਾਰੇ ਸੰਦ ਇਕੱਠੇ ਕਰੇ ਪਏ ਨੇ।
ਇਹ ਵੀਰ ਜੀ ਦੀ ਟਰਾਲੀ ਪੈਂਡਿੰਗ ਹੈ, ਤੁਸੀਂ ਇੱਕ ਨਾ
ਢਿੱਲੋਂ ਸਾਹਿਬ, ਇੱਕ ਬਹੁਤ ਜ਼ਿਮੀਦਾਰ ਵੀਰਾਂ ਦੇ ਮਨ ਚ ਆ ਵੀ ਜਿਹੜੇ ਨਵੇਂ ਟਰਾਲੀਆਂ ਬਣਾਉਣ ਲੱਗੇ ਨੇ ਵੀ ਇਹ ਮਾਲ ਦਾ ਜਗਾੜਬਾਜੀ ਕਰ ਦਿੰਦੇ ਨੇ, ਕਹਿੰਦੇ ਨੇ ਸੇਲ ਦਾ, ਠੋਕ ਦਿੰਦੇ ਨੇ ਕੋਈ ਹੋਰ।
ਬਿਲਕੁਲ ਨਹੀਂ ਵੀਰ ਜੀ, ਚਾਦਰ ਤੇ ਵੀ ਕੱਲੀ ਕੱਲੀ ਟਾਟਾ ਦੀ ਸਟੈਂਪ ਹੋਊਗੀ, ਸੇਲ ਦੀ ਸਟੈਂਪ ਹੋਊਗੀ ਜੀ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਪੈਪ ਤੇ ਰਵਿੰਦਰਾ ਦੀ ਹੋਊਗੀ, ਬਿੱਲ ਨਾਲ ਦਵਾਂਗੇ।
ਆਹ ਮਾੜੀ ਜੀ ਟਰਾਲੀ ਤੇ ਦਿਖਾ ਦਈਏ ਮੋਹਰਾਂ ਸ਼ੋਰਾਂ।
ਆਹ ਦੇਖੋ ਸਰ, ਅੰਦਰਲੇ ਪਾਸੇ ਦੇ ਮੋਹਰਾਂ ਨੇ ਸਾਰੀਆਂ ਹੀ, ਘੁੰਮ ਕੇ ਲੱਗੀਆਂ ਹੋਈਆਂ ਨੇ।
ਅੱਛਾ ਜੀ, ਅੰਦਰਲੇ ਉਹ ਵੀ ਆਪਾਂ ਵੀਡੀਓ ਬਣਾਈ ਹੋਈ ਹੈ, ਆਹ ਵੀ ਦਿਖਾ ਦੇ ਮੇਰਾ ਵੀਰ ਸਾਰੀਆਂ।
ਅੰਦਰਲੇ ਪਾਸੇ ਦਿਖਾ ਆ ਰਹੀ ਉੱਪਰ ਵੀ ਕੱਲੀ ਕੱਲੀ ਜਗ੍ਹਾ ਸਟੈਂਪ ਮਿਲੂਗੀ, ਚਾਹੇ ਅਗਲਾ ਡੇਲੀ ਗੇੜਾ ਮਾਰ ਲਈ ਜੀ ਆਪਣੇ ਕੋਲ ਸਾਈ ਦੇ।
ਆਹ ਜਗਾੜ ਲਾਤਾ ਬਾਈਆਂ ਨੇ, ਕਰਦਾ ਫੁਸ਼ ਫੁਸ਼। ਆਹ ਦੇਖ ਲਓ, ਪਹਿਲਾਂ ਪੈਡਲ, ਆਹ ਫਿਰਕੀ ਚੱਲਦੀ ਆ, ਆਹ ਸਿੱਧੇ ਟਰਾਲੀ ਦੇ ਬ੍ਰੇਕ ਨੇ। ਆਹ ਪੈਡਲ ਟਰੈਕਟਰ ਦਾ ਦੱਬਿਆ ਗਿਆ ਇਹਦਾ। ਹੁਣ ਤੁਹਾਨੂੰ ਲਾਈਵ ਡੈਮੋ ਦਿਖਾਉਂਦੇ ਆ। ਆਹ ਲਓ ਜੀ, ਟਰੈਕਟਰ ਦੇ ਪੈਡਲ ਦੱਬਿਆ ਹੋਇਆ।
ਇਹ ਪਰਸੋਂ ਕਟਿੰਗ ਕਰੀ ਹੋਈ ਛੇ ਐਮ ਐਮ ਦੇ।
ਆਹ ਵੀ ਫਰਸ਼ ਤੋਂ ਕਹਿੰਦੇ ਕਟਿੰਗ ਕਰੀ ਹੋਈ ਆ।
ਇਹ ਵੀ ਸਟੈਂਪ ਵਾਲਾ ਮਾਲ ਹੈ ਸਾਰਾ ਜੀ, ਕਟਿੰਗ ਕਰਕੇ ਬੈਂਡ ਪਾਇਆ ਹੋਇਆ ਆਪਾਂ ਨੇ।
ਠੀਕ ਹੈ ਜੀ। ਤੇ ਆ ਆਹ
ਇਹ ਰਵਿੰਦਰਾ ਸੀ ਕਲਾਸ ਜੀ, ਆ ਦੇਖੋ ਸਟੈਂਪ ਉੱਪਰ।
ਪੈਪ ਸੀ ਕਲਾਸ ਦਾ। ਲਓ ਉਹ ਰੋਕ ਲਓ ਦੇਵਤਿਓ, ਰੋਕ ਲਓ, ਰੋਕ ਲਓ, ਰੋਕ ਲਓ, ਰੋਕ ਲਓ ਮਹਾਰਾਜ, ਰੋਕ ਲਓ, ਰੋਕ ਲਓ, ਬੰਦ ਕਰ ਲੈ ਭਾਈ, ਬੰਦ ਕਰ ਲੈ। ਔਰ ਮਹਾਰਾਜ ਰਾਜੀ ਹੋ?
ਵਧੀਆ ਜੀ, ਠੀਕ ਠਾਕ ਜੀ, ਤੁਸੀਂ ਸੁਣਾਓ?
ਨਵੀਂ ਟਰਾਲੀ ਲੈ ਚੱਲੇ, ਮਾੜਾ ਜਿਹਾ ਖੜ ਜਾਓ, ਸਾਨੂੰ ਜਾਣਕਾਰੀ ਦੇ ਦਿਓ। ਉਤਰਿਓ ਉਤਰ। ਹੋਰ ਮਹਾਰਾਜ ਖੇੜੇ ਵਾਲਿਓ ਰਾਜੀ ਹੋ? ਉਤਰਿਓ ਮੇਰਾ ਵੀਰ, ਮਾੜੀ ਜੀ ਦਰਸ਼ਨ ਮੇਲੇ ਕਰ ਲਈਏ। ਮਹਾਰਾਜ ਢਿੱਲੋਂ ਸਾਹਿਬ ਰਾਜੀ ਹੋ ਦੇਵਤਿਓ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਔਰ ਮਹਾਰਾਜ ਬੱਲੇ ਬੱਲੇ ਆ।
ਬੱਲੇ ਬੱਲੇ ਜੀ, ਬੱਲੇ।
ਪਹਿਲਾਂ ਤਾਂ ਮੇਰਾ ਵੀਰ ਆਫਰ ਕਿਹੜੀ ਕਿਹੜੀ ਲਾਤੀ ਉਹ ਦੱਸੋ।
ਤਾਂ ਆਪਾਂ ਲਾਤਾ ਤੇ ਜੀ ਪੀ ਐਸ ਜੀ ਇੱਕ ਸਾਲ ਵਾਸਤੇ।
ਠੀਕ ਆ ਜੀ, ਮਾੜਾ ਜਿਹਾ ਉੱਚੀ ਬੋਲ ਭਾਈ ਬਣ ਕੇ।
ਇੱਕ ਤਾਂ ਆਪਾਂ ਇੱਥੇ ਲਾਤਾ ਜੀ ਪੀ ਐਸ, ਠੀਕ ਹੈ, ਪਲੱਸ ਏਅਰ ਬ੍ਰੇਕ ਕਰਤੀ ਹੈ ਟਰਾਲੀ ਦੀ, ਪੀਟੀਓ ਗੇਅਰ ਵਾਲੀ ਹੈ ਜੀ, ਠੀਕ ਹੈ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਬਾਕੀ ਜਿੰਨੀਆਂ ਸਾਈਆਂ ਪਹਿਲਾਂ ਵੀ ਆਈਆਂ ਨੇ, ਨਵੀਆਂ ਵੀ ਆਉਣਗੀਆਂ, ਜੀ ਪੀ ਐਸ ਵਿੱਚ ਫ੍ਰੀ ਹੈ ਇੱਕ ਸਾਲ, ਇੱਕ ਰੁਪਈਆ ਨਹੀਂ, ਉਸੇ ਰੇਟ ਦੇ ਵਿੱਚ ਹੈ।
ਪੈਸੇ ਤਾਂ ਨਹੀਂ ਵੱਧ ਲੈਂਦੇ ਭਾਈ? ਜੀ ਪੀ ਐਸ ਇਹਨਾਂ ਨੇ ਜਿਹੜਾ ਵੀ ਤੁਹਾਡੇ ਨਾਲ ਸੌਦਾ ਹੋਇਆ ਵਾ ਉਹਦੇ ਵਿੱਚੇ ਫ੍ਰੀ ਆਫ ਕਾਸਟ ਲਾ ਕੇ ਦੇਣਾ, ਪਲੱਸ ਜਿਹੜਾ ਬ੍ਰੇਕ ਸਿਸਟਮ ਕਰਿਆ ਉਹ ਬਾਹਲਾ ਘੈਂਟ ਕਰਤਾ। ਆ ਜਾਓ ਕਿਰਾਂ, ਆਹ ਸਿਸਟਮ ਨਹੀਂ ਕਿਸੇ ਨੇ ਅੱਜ ਤੱਕ ਕਰਿਆ ਜਿਹੜਾ ਇਹਨਾਂ ਨੇ ਕਰਿਆ।
ਬ੍ਰੇਕ ਤੇ ਚੱਲਦਾ ਕਰਤਾ ਆਪਾਂ ਨੇ,
ਆ ਜਾਓ ਕਿਰਾਂ ਮੇਰਾ ਵੀਰ। ਟਰਾਲੀਆਂ ਤੁਸੀਂ ਬਹੁਤ ਦੇਖੀਆਂ ਹੋਣਗੀਆਂ, ਆਹ ਸਿਸਟਮ ਨਹੀਂ ਦੇਖਿਆ। ਆਹ ਲਾਤਾ ਰੇੜੂ, ਆਹ ਲਾਤਾ ਪੈਡਲ, ਆਹ ਸਿਸਟਮ ਨਹੀਂ। ਆਹ ਦੇਖੋ ਟਰੈਕਟਰ ਵੀ ਜਾਮ, ਨਾਲੇ ਟਰਾਲੀ ਜਾਮ।
ਏਅਰ ਬ੍ਰੇਕ ਹੈ।
ਏਅਰ ਬ੍ਰੇਕ ਲਾਏ ਨੇ। ਏਅਰ ਬ੍ਰੇਕ ਬਹੁਤ ਬੰਦਿਆਂ ਨੇ ਲਾਏ ਨੇ, ਪਰ ਜਿਹੜਾ ਢਿੱਲੋਂ ਉਹਨਾਂ ਨੇ ਜੁਗਾੜ ਕਰਿਆ ਕਿਸੇ ਤੋਂ ਨਹੀਂ ਮੇਰਾ ਵੀਰ ਅੱਜ ਤੱਕ ਹੋਇਆ।
ਆਹ ਨੇ ਪਾਈਪਾਂ ਜੀ, ਜਦੋਂ ਬ੍ਰੇਕ ਉਧਰੋਂ ਦੱਬਤਾ, ਨਾਲ ਦੀ ਨਾਲ ਟਰਾਲੀ ਵੀ ਜਾਮ ਹੈ, ਟਰੈਕਟਰ ਵੀ ਜਾਮ ਹੈ, ਦੋਨੇ ਚੀਜ਼ਾਂ ਉਸੇ ਟਾਈਮ ਜਾਮ ਨੇ। ਉਰੇ ਨਹੀਂ ਕੀਲਾ ਜਾਂ ਲਾਉਂਦੇ ਨੇ ਐਂ ਕਰਕੇ, ਉਹ ਨਹੀਂ, ਬ੍ਰੇਕਾਂ ਤੋਂ ਹੀ।
ਨਹੀਂ, ਉਹ ਨਹੀਂ।
ਇਹ ਸਾਰਿਆਂ ਤੋਂ ਵਧੀਆ ਕਨਵੀਨੀਅੰਟ ਕੰਮ ਕਰਿਆ। ਆ ਜਾਓ ਕਿਰਾ ਫਿਰ ਹੁਣ ਟਰਾਲੀ ਦੇ ਕਰ ਲਈਏ ਦਰਸ਼ਨ ਕਿਰਾ ਆਪਾਂ ਪੀਟੀਓ ਵਾਲੀ ਦੇ ਵੀ ਕੀ ਕੀ ਜੁਗਾੜ ਸੋਹਣਿਓ।
ਲਓ ਜੀ ਲਾਤਾ।
ਆਹ ਇਹ ਟਰਾਲੀ ਪੀਟੀਓ ਵਾਲੀ, ਢਿੱਲੋਂ ਸਾਹਿਬ ਵਿੱਚ ਕਿਹੜੀ ਕਿਹੜੀ ਸਹੂਲਤ ਹੈ?
ਇਹਦੇ ਵਿੱਚ ਇੱਕ ਤਾਂ ਏਅਰ ਬ੍ਰੇਕ ਆ ਗਈ ਜੀ, ਪੀਟੀਓ ਗੇਅਰ ਆ ਗਿਆ ਜੀ, ਠੀਕ ਹੈ, ਪਲੱਸ ਜੀਪੀਐਸ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਫੁੱਲੀ ਲੋਡਡ ਮਾਡਲ ਆ ਗਿਆ ਜਾਨੀ।
ਫੁੱਲੀ ਲੋਡਡ ਮਾਡਲ ਹੈ, ਐਡੀਸ਼ਨਲ ਮਾਡਲ ਆਪਾਂ ਨਾਮ ਰੱਖਿਆ ਦਾ ਜੀ।
ਠੀਕ ਹੈ ਜੀ। ਆ ਪਿੱਛੋਂ ਮਾੜੇ ਜਿਹੇ ਦਰਸ਼ਨ ਕਰਾ ਦਿਓ। ਆਹ ਸਟਿੱਕਰ ਠੋਕਿਆ ਵਾ ਬਹੁਤ ਠੋਕ ਕੇ, additional model P T O with air brake. ਪਿੱਛੋਂ ਡਾਲਾ ਦੇਖ ਸਕਦੇ ਹੋ, ਕੋਈ ਜਗਾੜਬਾਜੀ ਨਹੀਂ ਹੈਗੀ। ਅੱਛਾ ਢਿੱਲੋਂ ਸਾਹਿਬ, ਇਹਦਾ ਇਹ ਜਾਣਕਾਰੀ ਦਿਓ ਵੀ ਜਿਹੜਾ ਇਹਦਾ ਹਿੱਸ, ਇਹਦੀ ਚੜਾਈ ਕਿੰਨੀ ਹੁੰਦੀ ਆ ਟਰਾਲੀ ਦੀ?
ਇਹ ਟਰਾਲੀ ਅੰਦਰ ਅੰਦਰ ਹੋ ਗਈ ਸੱਤ ਫੁੱਟ ਸੱਤ ਇੰਚ ਜੀ,
ਸੱਤ ਸੱਤ ਇਹਦੀ ਚੜਾਈ ਹੋ ਗਈ। ਲੈਂਥ ਜੀ
ਲੈਂਥ ਸਤਾਰਾਂ ਫੁੱਟ ਹੋ ਗਈ ਜੀ।
ਇਹਦੀ ਮਾੜਾ ਜਿਹਾ ਚੜਾਈ ਦੀ ਜਾਣਕਾਰੀ ਦਿਓ ਵੀ ਜਿਹੜੀ ਪੀਟੀਓ ਵਾਲੇ ਦੀ ਚੜਾਈ ਇੰਨੀ ਹੋ ਰਹਿੰਦੀ ਆ ਕਿ ਵੱਧ ਘੱਟ ਜਾਂਦੀ ਆ?
ਪੀਟੀਓ ਵਾਲੇ ਦੀ ਚੜਾਈ ਇੰਨੀ ਹੀ ਰਹੇਗੀ, ਸੱਤ ਫੁੱਟ ਸੱਤ ਇੰਚ।
ਹਿੱਸਾ ਇਹਦੇ ਵੀਰ ਕਿਹੜਾ ਲੱਗਿਆ ਵਾ?
ਹਿੱਸਾ ਇਹਦੇ ਰੇ- ਆਪਣਾ ਮਿਲਟਰੀ ਵਾਲਾ ਜੀ।
ਮਿਲਟਰੀ ਵਾਲਾ ਹਿੱਸਾ।
ਹਾਂਜੀ,
ਅੱਛਾ, ਇਹਦੇ ਜਿਹੜਾ ਇੱਕ ਬੜਾ ਰੌਲਾ ਪੈਂਦਾ ਵੀ ਅਸੀਂ ਮਲਟੀ ਸਪੀਡ ਗੇਅਰ ਲਾਉਨੇ ਆ, ਫਲਾਣਾ ਲਾਉਨੇ ਆ, ਆਪਾਂ ਕਿਹੜਾ ਲਾਉਨੇ ਆ?
ਹੈਵੀ ਡਿਊਟੀ ਹੈ ਪੂਰਾ। ਆਪਾਂ ਨੇ ਜਿੱਦਾਂ ਜੌਂਡੀਅਰ ਹੈ, ਇਹ ਚ ਮਲਟੀ ਸਪੀਡ ਨਹੀਂ, ਇਹ ਚ ਸਿੰਪਲ ਹੈ ਜੀ।
ਹਾਂਜੀ, ਇਹ ਚ ਸਿੰਪਲ ਲੱਗ ਜੂਗਾ।
ਹਾਂਜੀ ਹਾਂਜੀ
ਜੇ ਮਲਟੀ ਸਪੀਡ ਆ ਉਹਦਾ ਕੀ ਹਿਸਾਬ ਕਿਤਾਬ, ਉਹ ਕਿਉਂ ਲਾਉਣਾ ਪੈਂਦਾ?
ਉਹ ਜਿੱਦਾਂ ਪੀ ਆਪਣਾ ਗੇਅਰਾਂ 'ਚ ਪੀਟੀਓ ਜਿਹੜੇ ਟਰੈਕਟਰ ਦੇ, ਉਹਦੇ ਉਹ ਕਾਮਯਾਬ ਹੈ, ਉਹਦੇ ਮਲਟੀ ਲਾ ਸਿੰਪ ਸਿੰਪਲ ਵੀ ਲੱਗ ਜਾਂਦਾ, ਮਲਟੀ ਵੀ ਲੱਗ ਜਾਂਦਾ, ਉਹ ਚੁਆਇਸ ਹੈ ਕਸਟਮਰ ਦੀ।
ਹਾਂਜੀ, ਉਹਦੇ ਮਲਟੀ ਲਾਉਣਾ ਪੈਂਦਾ। ਸੇਮ ਇਹੀ ਅੱਗੇ ਜੁਗਾੜ ਹੁੰਦਾ ਹੈ। ਠੀਕ ਹੈ ਜੀ। ਇਹਦੇ ਬਾਈ ਫਿਰ ਆਪਾਂ ਨੇ ਟੈਂਕ ਵਗੈਰਾ ਵਿੱਚ ਹੀ ਆ ਟਰਾਲੀ ਦੇ, ਇਹਦੇ ਆਹ ਲਾਤਾ ਟੈਂਕ ਹੈ।
ਹਾਂਜੀ, ਵਿੱਚੇ ਆ ਦੇਖੋ ਯਾਰ, ਛਿੱਕ ਵਗੈਰਾ ਸਾਰਾ ਕੁਝ ਚੱਲਦਾ।
ਅੱਛਾ, ਛਿੱਕ ਵੀ ਚੱਲਦੀ ਹੈ।
ਹਾਂ ਜੀ ਹਾਂ।
ਹੂੰ,
ਇਹ ਚਾਹੇ ਤੁਸੀਂ ਇੱਕ ਮਹੀਨਾ ਟਰਾਲੀ ਖੜੀ ਰਹਿਣ ਦਿਓ, ਏਅਰ ਇਹਦੇ ਵਿੱਚ ਹੀ ਰਹਿ ਗਈ, ਚਾਹੇ ਅੱਗੋਂ ਤੁਸੀਂ ਪਾਈਪ ਕੱਢ ਵੀ ਦਿੱਤੇ ਨੇ, ਏਅਰ ਨਹੀਂ ਖਤਮ ਹੋਊਗੀ ਇਹ 'ਚ।
ਠੀਕ ਹੈ ਜੀ। ਅੱਛਾ, ਜਿਹੜੀ ਜਿਹੜਾ ਉਹ ਖੁਚਕੂ ਖੁਚਕੂ ਕਰਦਾ ਉਹ ਵੀ ਵਿੱਚੇ ਲੱਗਿਆ ਵਾ, ਸਾਰਾ ਜੁਗਾੜ ਵਿੱਚ ਲੱਗਿਆ ਵਾ, ਡਬਲ ਜੈਕ ਹੈ।
ਉਹ ਵਿੱਚੇ ਵਿੱਚੇ ਹੀ ਵਿੱਚੇ ਹੀ ਸਾਰਾ ਕੁਝ ਹੈ।
ਤੇ ਟਰਾਲੀ ਦੇ ਸੋਹਣਿਓ ਦਰਸ਼ਨ ਕਰ ਲਓ, ਪੂਰੀ ਬਣੀ ਤਣੀ ਟਰਾਲੀ ਆ। ਜਿੱਦਾਂ ਜਿਹੜੀ ਕੈਟਾਗਰੀ 'ਚ ਆਪਾਂ ਇਹਨੂੰ ਸ਼ਾਮਲ ਕਰਿਆ ਸੀ ਉਸੇ ਕੈਟਾਗਰੀ ਦੀ ਟਰਾਲੀ ਆ। ਮਟੀਰੀਅਲ ਵਾਈਜ਼ ਟੌਪ ਤੇ ਆ ਤੇ ਬ੍ਰਾਂਡ ਦਾ ਜਿਹੜਾ ਨਾਮ ਆ ਉਹ ਹੌਲੀ ਹੌਲੀ ਆਪਣਾ ਬਣ ਜਾਣਾ। ਇਧਰੋਂ ਕਰਾਓ ਦਰਸ਼ਨ ਜੀ, ਕੱਲੀ ਕੱਲੀ ਸੇਲ ਦੀ ਮੋਹਰ ਆ, ਕੱਲੀ ਕੱਲੀ।
ਆਪਾਂ ਕੁਆਲਿਟੀ ਤੇ ਹੀ ਕੰਮ ਕਰ ਰਹੇ ਹਾਂ।
ਠੀਕ ਆ ਜੀ। ਤੇ ਹੁਣ ਮੇਰਾ ਵੀਰ ਇੱਧਰ ਵਾਲੀ ਟਰਾਲੀ ਤੇ ਆ ਜਾਓ।
ਇਹ ਸਾਢੇ ਅਠਾਰਾਂ ਸਵਾ ਸੱਤ ਹੈ ਜੀ।
ਇਹਦਾ ਸਾਈਜ਼ ਕਿੰਨਾ ਜੀ?
ਇਹ ਸਤਾਰਾਂ ਸੱਤ ਜੀ, ਅਹ ਸਤਾਰਾਂ ਸੱਤ ਫੁੱਟ ਸੱਤ ਇੰਚ ਹੈ ਇਹ।
ਸਤਾਰਾਂ, ਇਹ ਅਠਾਰਾਂ ਜੀ, ਸਾਢੇ ਅਠਾਰਾਂ, ਸਾਢੇ ਸੱਤ।
ਇਹ ਸਾਢੇ ਅਠਾਰਾਂ ਸਾਢੇ ਸੱਤ,
ਇਹਦੇ ਇਹ ਸਿੰਪਲ ਆ ਜੀ,
ਇਹ ਸਿੰਪਲ ਹੈ, ਇਹ ਡਬਲ ਜੈਕ ਵਾਲੀ ਹੈ ਜੀ।
ਡਬਲ ਜੈਕ ਸਿੰਪਲ ਜੀ। ਠੀਕ ਆ ਜੀ। ਮਾੜਾ ਜਿਹਾ ਹੁਣ ਦਰਸ਼ਨ ਕਰਾ ਦਈਏ। ਆ ਜਾਓ ਮਹਾਰਾਜ ਫਤਿਹਗੜ੍ਹ ਸਾਹਿਬ ਵਾਲੇ ਦੇਵਤਿਓ। ਆਪਣੀ ਕਿਹੜੀ ਟਰਾਲੀ ਆ ਹੈ ਜੀ? ਕਿਵੇਂ ਕਿਵੇਂ ਸਬੱਬ ਬਣ ਗਿਆ ਬਾਈ ਉਹਨਾਂ ਨਾਲ ਫਿਰ? ਵਧੀਆ ਲੱਗੀ ਟਰਾਲੀ? ਅੱਛਾ ਜੀ, ਆਪਣੀ ਟਰਾਲੀ ਜਾ ਰਹੀ ਹੈ। ਆਪਾਂ ਕੰਮ ਕੀ ਕੀ ਕਰਨਾ ਜੀ ਟਰਾਲੀ ਤੋਂ? ਇਹ
ਆਪਾਂ ਬਸ ਖੇ- ਖੇਤੀਬਾੜੀ ਦਾ ਕੰਮ ਕਰਨਾ ਜੀ, ਸ਼ੌਂਕ ਨਾਲ, ਸ਼ੌਂਕ ਨਾਲ।
ਸ਼ੌਂਕ ਨਾਲ ਕਰਾਈ ਆ। ਠੀਕ ਆ ਜੀ। ਆਪਣੇ ਬਾਈ ਨੂੰ ਵੀ ਫਿਰ ਬੁਲਾ ਲਓ, ਆਪਣੇ ਰਿਸ਼ਤੇਦਾਰਾਂ ਨੂੰ, ਜਿਹੜੀ ਆਹ ਟਰਾਲੀ ਆ ਇਹਦੇ ਵੀ ਕਰਾ ਦਈਏ ਦਰਸ਼ਨ। ਆਜੋ ਜੀ, ਆਜੋ ਆਜੋ ਦੇਵਤਿਓ, ਆਜੋ ਮਹਾਰਾਜ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਟਰਾਲੀ ਦਾ ਕਿਵੇਂ ਸਬੱਬ ਬਣ ਗਿਆ ਜੀ?
ਬਸ ਪਹਿਲਾਂ ਸ਼ੌਂਕ ਸੀ,
ਅੱਛਾ ਜੀ।
ਅੱਜ ਤੋਂ ਤਿੰਨ ਮਹੀਨੇ ਪਹਿਲਾਂ ਦਾ ਵੀ ਟਰਾਈ ਕਰਦੇ ਸਾਂ, ਸਾ ਦੋ ਤਿੰਨ ਥਾਵਾਂ ਤੋਂ ਟਰਾਈ ਕੀਤੀ ਹੈ, ਕੋਈ ਗੱਲ ਦਿਲ 'ਚ ਨਹੀਂ ਲੱਗੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਇੱਥੇ ਆਏ, ਬਸ ਮੂਡ ਬਣ ਗਿਆ ਟਰਾਲੀ ਵੇਖ ਕੇ,
ਹਾਂਜੀ, ਪੂਰੀ ਪਸੰਦ ਹੈ ਜੀ।
ਪੂਰੀ ਪਸੰਦ ਆਈ।
ਸੋ ਸੋਹਣਿਓ, ਦੋ ਟਰਾਲੀਆਂ ਨੇ।
ਪੁਰਾਣੀ ਰੀਝ ਸੀ ਜਿਹੜੀ ਕਹਿ ਦਿੰਦੇ ਵੀ ਪੁਰਾਣੀ ਰੀਝ ਸੀ, ਉਹ ਪੂਰੀ ਹੋ ਗਈ।
ਅੱਛਾ ਜੀ, ਰੀਝ ਪੂਰੀ ਹੋ ਗਈ। ਦੋ ਟਰਾਲੀਆਂ ਅੱਜ ਢਿੱਲੋਂ ਦੀਆਂ ਚੱਲੀਆਂ ਨੇ, ਇੱਕ ਪਿੰਡ ਗਲੋਲੀ ਜੀ, ਗਲੋਲੀ ਡਿਸਟ੍ਰਿਕਟ ਪਟਿਆਲਾ, ਇੱਕ ਪਿੰਡ ਸਾਡਾ ਖੇੜਾ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ।
ਹਾਂਜੀ।
ਮੰਨ ਕੇ ਚੱਲੋ ਵੀ ਇਹਨਾਂ ਦੀਆਂ ਜਿਹੜੀਆਂ ਟਰਾਲੀਆਂ ਨੇ ਸਾਰੇ ਨਾਰਥ ਇੰਡੀਆ 'ਚ ਮਸ਼ਹੂਰ ਹੋ ਗਈਆਂ। ਇਹ ਨਹੀਂ ਵੀ ਇਕੱਲਾ ਉਰੇ ਸਮਾਣਾ ਹੀ ਆ। ਸਮਾਣੇ 'ਚ ਦੋ ਚੀਜ਼ਾਂ ਮਸ਼ਹੂਰ ਹੋਈਆਂ ਨੇ, ਪਹਿਲੇ ਨੰਬਰ ਤੇ ਵਿਸ਼ਾਲ ਕੰਬਾਈਨ ਮਸ਼ਹੂਰ ਸੀ, ਦੂਜੇ ਨੰਬਰ ਤੇ ਹੁਣ ਟਰਾਲੀਆਂ ਦੇ ਖੇਤਰ ਦੇ ਵਿੱਚ ਢਿੱਲੋਂ ਨੇ ਨੇਰੀ ਠਾਲਤੀ। ਸਮਾਣਾ ਹੁਣ ਡੇ ਬਾਏ ਡੇ ਉੱਪਰ ਨੂੰ ਜਾਣ ਨੂੰ ਆ। ਟਰਾਲੀਆਂ ਦਾ ਜਿੰਨਾ ਕਾਰੋਬਾਰ ਆ ਨਾ, ਖਿੱਚ ਕੇ ਸਾਰਾ ਉਰੇ ਇਕੱਠਾ ਕਰਦੇ ਨੇ। ਮਹਾਰਾਜ ਦੀ ਕਿਰਪਾ ਨਾਲ ਸਾਈਆਂ ਬਹੁਤ ਜ਼ਿਆਦੇ ਨੇ, ਓਨਾ ਕੰਮ ਹੁੰਦਾ ਨਹੀਂ। ਤੇ ਅਗਲੀ ਮੇਰੀ ਬੇਨਤੀ ਆ ਢਿੱਲੋਂ ਸਾਹਿਬ, ਇੱਕ ਬਹੁਤ ਜ਼ਿਮੀਦਾਰ ਵੀਰਾਂ ਦੇ ਮਨ 'ਚ ਆ ਵੀ ਜਿਹੜੇ ਨਵੇਂ ਟਰਾਲੀਆਂ ਬਣਾਉਣ ਲੱਗੇ ਨੇ ਵੀ ਇਹ ਮਾਲ ਦਾ ਜੁਗਾੜਬਾਜੀ ਕਰ ਦਿੰਦੇ ਨੇ, ਕਹਿ ਦਿੰਦੇ ਨੇ ਸੇਲ ਦਾ, ਠੋਕ ਦਿੰਦੇ ਨੇ ਕੋਈ ਹੋਰ।
ਬਿਲਕੁਲ ਨਹੀਂ ਵੀਰ ਜੀ, ਚਾਦਰ ਤੇ ਵੀ ਕੱਲੀ ਕੱਲੀ ਟਾਟਾ ਦੀ ਸਟੈਂਪ ਹੋਊਗੀ, ਸੇਲ ਦੀ ਸਟੈਂਪ ਹੋਊਗੀ ਜੀ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ।
ਪੈਪ ਤੇ ਰਵਿੰਦਰਾ ਦੀ ਹੋਊਗੀ, ਬਿੱਲ ਨਾਲ ਦਵਾਂਗੇ।
ਆਹ ਮਾੜੀ ਜੀ ਟਰਾਲੀ ਤੇ ਦਿਖਾ ਦਈਏ ਮੋਹਰਾਂ ਸ਼ੋਰਾਂ।
ਆਹ ਦੇਖੋ ਸਰ, ਅੰਦਰਲੇ ਪਾਸੇ ਦੇ ਮੋਹਰਾਂ ਨੇ ਸਾਰੀਆਂ ਘੁੰਮ ਕੇ ਲੱਗੀਆਂ ਹੋਈਆਂ ਨੇ, ਅੰਦਰਲੇ ਪਾਸੇ ਦਿਖਾ ਆ ਰਹੀ ਉੱਪਰ ਵੀ
ਅੱਛਾ ਜੀ, ਅੰਦਰਲੇ ਉਹ ਵੀ ਆਪਾਂ ਵੀਡੀਓ ਬਣਾਈ ਹੋਈ ਹੈ, ਆਹ ਵੀ ਦਿਖਾ ਦੇ ਮੇਰਾ ਵੀਰ ਸਾਰੀਆਂ।
ਕੱਲੀ ਕੱਲੀ ਜਗ੍ਹਾ ਸਟੈਂਪ ਮਿਲੂਗੀ, ਚਾਹੇ ਅਗਲਾ ਡੇਲੀ ਗੇੜਾ ਮਾਰ ਲਈ ਜੀ ਆਪਣੇ ਕੋਲ ਸਾਈ ਦੇ ਕੇ, ਕੋਈ ਵਹਿਮ ਨਹੀਂ।
ਵੀਰੇ ਮੇਰੀ ਮੇਰੀ ਬੇਨਤੀ ਇਹੀ ਆ ਫਾਰਮਰਸ ਨੂੰ, ਜਦੋਂ ਤੁਸੀਂ ਟਰਾਲੀ ਦੀ ਸਾਈ ਦੇਤੀ ਕੋਲ ਖੜੋ। ਆ ਦੇਖੋ ਟਾਟਾ ਟੀ ਏ ਟੀ ਏ, ਆਹਾ ਸਾਰੀ ਲੇਜ਼ਰ ਨਾਲ ਸਾਰੀ ਸਟੈਂਪਿੰਗ ਹੋਈ ਵੀ ਆ, ਵੀ ਟਾਟਾ ਦੀ ਸਟੈਂਪ ਲੱਗੀ ਵੀ ਆ, ਸਾਰੇ ਐਂਗਲਾਂ ਤੇ ਆ। ਈਵਨ ਕਿ ਆ ਜਿਹੜੀ ਚਾਦਰ ਦੇ ਅੰਦਰ ਆ, ਇਹ ਵੀ ਤੁਹਾਨੂੰ ਸਟੈਂਪਾਂ ਦੀ ਐਡ ਆਨ ਕਰ ਦਾਂਗੇ। ਕੱਲਾ ਕੱਲਾ ਮਾਲ ਟਾਟਾ ਦਾ, ਇਹਦੇ ਸਾਰੇ ਅੰਦਰ ਆ ਸਟੈਂਪਾਂ ਨੇ ਵੀ ਤੁਹਾਨੂੰ ਦਿਖਾ ਦਿੰਨੇ ਆ। ਤੇ ਵੀਰਾ ਪੈਪ ਇਹ ਕਿਹੜਾ ਹੁੰਦਾ ਜੀ?
ਹਰਵਿੰਦਰਾ ਸੀ ਕਲਾਸ ਦਾ ਜੀ, ਬੈੱਡ ਦਾ ਵੀ ਹਰਵਿੰਦਰਾ ਸੀ ਕਲਾਸ ਹੈ ਜੀ।
ਸੀ ਕਲਾਸ ਦਾ ਸਾਰਾ ਪੈਪ ਲੱਗਦਾ। ਅੱਛਾ ਵੀਰ, ਬਹੁਤ ਬੰਦੇ ਇਹ ਕਹਿ ਦਿੰਦੇ ਨੇ ਵੀ ਬਾਈ ਯਾਰ ਥੱਲੇ ਵਾਲੀ ਚਾਦਰ ਨਹੀਂ ਟਾਟਾ ਦੀ ਆਉਂਦੀ।
ਵੀਰ ਜੀ ਉਹ ਤੇ ਵੀ ਸਟੈਂਪ ਦਿਖਾਵਾਂਗੇ ਆਪਾਂ ਜੀ, ਸਟੈਂਪ ਹੁੰਦੀ ਹੈ ਪ੍ਰੋਪਰ, ਹਾਂ ਕਸਟਮਰ ਚੈੱਕ ਕਰਕੇ ਜਾਂ ਸਟੈਂਪ ਮਿਲੂਗੀ ਜੀ ਆਪਣੀ ਤੇ
ਅੱਛਾ, ਚਾਦਰ ਤੇ ਵੀ ਸਟੈਂਪ ਆ ਜੀ। ਲਓ ਜੀ, ਇਹ ਵੀ ਗੱਲ ਆਪਾਂ ਐਡ ਆਨ ਕਰਤੀ ਵੀ ਜਿਹੜੀ ਥੱਲੇ ਵਾਲੀ ਚਾਦਰ ਆ ਉਹਦੇ ਤੇ ਵੀ ਬਕਾਇਦਗੀ ਨਾਲ ਸਟੈਂਪ ਆਉਂਦੀ ਆ, ਕੋਈ ਇਹੀ ਜੀ ਗੱਲ ਨਹੀਂ।
ਸਟੈਂਪ ਮਿਲੂਗੀ ਜੀ।
ਆ ਜਾਓ।
ਥੋੜਾ ਜਿਹਾ ਰੇਟ ਦਾ ਫਰਕ ਹੁੰਦਾ, ਜਿੱਤੇ ਨਹੀਂ ਸਟੈਂਪ ਹੁੰਦੀ ਵਿਦਆਊਟ ਸਟੈਂਪ ਰੇਟ ਦਾ ਫਰਕ ਹੈ, ਆਪਾਂ ਸਟੈਂਪ ਵਾਲੇ ਲਾਉਂਦੇ ਹਾਂ।
ਅੱਛਾ ਜੀ, ਜਣੀ ਆਪ। ਅੱਛਾ, ਜਿਹੜੀ ਆਪਾਂ ਬਿੱਲ ਦੀ ਗੱਲ ਕਰੀ ਸੀ, ਬਿੱਲ ਕਿਵੇਂ ਕਹਿੰਦੇ ਸੀ ਆਪਾਂ, ਕਾਹਦਾ ਬਿੱਲ ਦਵਾਂਗੇ? ਰੀਜਨਲ ਮਾਲ ਦਾ।
ਬਿੱਲ ਮੰਨ ਲਓ ਓਰੀਜਨਲ ਮਾਲ ਦਾ ਬਿੱਲ ਦੇਵਾਂਗੇ ਆਪਾਂ ਜੀ।
ਇਹ ਸਭ ਤੋਂ ਬੜੀ ਗੱਲ ਬਾਈ ਨੇ ਐਡ ਆਨ ਕਰਤੀ, ਓਰੀਜਨਲ ਸੇਲ ਦੇ ਮਾਲ ਦਾ ਬਿੱਲ ਲੈ ਕੇ ਜਾਓ ਟਰਾਲੀ ਦਾ। ਆ ਜਾਓ ਫਿਰ ਆਪਾਂ ਹੁਣ ਅੰਦਰ ਦਰਸ਼ਨ। ਹਾਂ ਬਾਈ ਜੀ, ਆਹ ਟਰਾਲੀ ਕਿੱਥੇ ਚੱਲੀ ਆ ਢਿੱਲੋਂ ਆਪਣੀ?
ਇਹ ਥਰੀ ਜਾ ਰਹੀ ਹੈ ਹਰਿਆਣੇ ਚ, ਥਰੀ ਪਿੰਡ ਹੈ ਜੀ।
ਹਰਿਆਣੇ 'ਚ, ਹਰੀ ਪਿੰਡ। ਆਹ ਅਜਨਾਲੇ ਵਾਲੇ ਦੇਵਤੇ ਆ, ਇਹ ਅਜਨਾਲੇ ਚੱਲੀ ਆ ਜੀ।
ਇਹ ਜਨਾਲੇ ਜਾ ਰਹੀ ਹੈ ਜੀ। ਹਾਂਜੀ,
ਤੇ ਆਹ ਵਾਲੀ ਜੀ,
ਇਹ ਜੀਂਦ ਜਾ ਰਹੀ ਹੈ ਜੀ।
ਉਹ ਅਗਲੀ ਦਾ ਤਾਂ ਮੈਨੂੰ ਪਤਾ, ਉਹ ਤਾਂ ਸਾਡੇ ਬਿੱਟੂ ਡਾਕਟਰ ਦੀ ਟਰਾਲੀ ਆ ਭਾਈ।
ਹਾਂਜੀ ਹਾਂਜੀ, ਇਹ ਬਰਵਾਲੇ ਜਾ ਰਹੀ ਹੈ ਜੀ, ਇਹ ਵੀ ਪੀਟੀਓ ਵਾਲੀ ਹੈ।
ਦੇਖੋ ਸੋਹਣਿਓ, ਜਿੱਦਾਂ ਟਰਾਲੀ ਸਾਡੇ ਵਾਲੀ ਬਣ ਰਹੀ ਆ, ਇਹਦੇ ਤੇ ਤੁਸੀਂ ਆ ਜਾਓ, ਕੋਲ ਖੜ ਜਾਓ, ਕੋਲ ਖੜ ਕੇ ਰੋਜ਼ ਗੇੜਾ ਮਾਰੋ, ਕੱਲੇ ਕੱਲੇ ਸਮਾਨ ਦੀ ਤਸੱਲੀ ਕਰੋ ਵੀ ਕਿਹੜਾ ਕਿਹੜਾ ਲੱਗਿਆ ਹੋਇਆ। ਤੇ ਆ ਸਾਰੀ A to Z ਜਿੰਨਾ ਮਾਲ ਆ, ਇਹ ਸੇਲ ਦਾ ਲੱਗਿਆ ਵਾ। ਪੂਰੀ ਬਣਤਰ ਟੌਪ ਦੀ ਆ, ਜ਼ਿਮੀਂਦਾਰ ਦੇ ਅੱਖ ਦੇ ਸਾਹਮਣੇ ਬਣਦੀ ਆ। ਬਾਈ ਉਹਨਾਂ ਦੀ ਵਰਕਸ਼ਾਪ ਆਓ, ਕੋਈ ਓਹਲਾ ਨਹੀਂ, ਕੋਈ ਪਰਦਾ ਨਹੀਂ ਵੀ ਜੀ ਉੱਥੇ ਬਣਦੀ ਆ, ਉੱਥੇ ਬਣਦੀ ਆ, ਨਾ, ਸਾਰਿਆਂ ਦੇ ਸਾਹਮਣੇ ਬਣਦੀ ਆ। ਜਿੰਨੇ ਜ਼ਿਮੀਂਦਾਰ ਬਾਹਰ ਬੈਠੇ ਨੇ, ਆਪੋ ਆਪਣੀ ਟਰਾਲੀ ਤੇ ਆ ਕੇ ਗੇੜਾ ਮਾਰਦੇ ਨੇ ਵੀ ਕਿੱਥੇ ਪਹੁੰਚੀ ਆ। ਜਿਵੇਂ ਹੁਣ ਆਹ ਟਰਾਲੀ ਬਿੱਟੂ ਵਾਲੀ ਆ, ਬਾਈ ਉਹਨਾਂ ਨੇ ਮੈਨੂੰ ਸਪੈਸ਼ਲ ਫੋਨ ਕਰਿਆ, ਮੇਰਾ ਵੀਰ ਆ ਕੇ ਗੇੜਾ ਮਾਰ ਕੇ ਜਾਓ। ਕਿਤੋਂ ਵੀ ਢਿੱਲੋਂ ਸਾਹਿਬ ਇਹ ਦੱਸੋ ਵੀ ਕਿਤੋਂ ਵੀ ਇਹਦਾ ਜੇ ਦੂਆ ਮਾਲ ਨਹੀਂ ਨਿਕਲੂਗਾ, ਆਪਣਾ ਮਾਲ ਸਾਰਾ ਹੈ।
ਕਿਤੋਂ ਵੀ ਜਿੱਥੇ ਮਰਜ਼ੀ ਚੈੱਕ ਕਰ ਲਓ ਜੀ, ਡੇਲੀ ਚੈੱਕ ਕਰੋ, ਕੋਈ ਦੂਜਾ ਮਾਲ ਨਹੀਂ ਨਿਕਲੇਗਾ।
ਠੀਕ ਆ ਜੀ।
ਪਲੱਸ ਆਪਣਾ ਇਹ ਵੀ ਆਪਾਂ ਸਟੈਂਪ ਵਾਲਾ ਸੇਲ ਦੇ ਫਰਸ਼ੋਂ ਕਟਿੰਗ ਕਰੀ ਹੋਈ ਛੇ ਐਮ ਐਮ ਦੇ।
ਜਿਹੜਾ ਆ ਮਟੀਰੀਅਲ ਹੁੰਦਾ ਇਹ ਕੀ ਹੁੰਦਾ? ਆਹ ਵੀ ਫਰਸ਼ ਤੋਂ ਕਹਿੰਦੇ ਕਟਿੰਗ ਕਰੀ ਹੋਈ ਆ।
ਇਹ ਵੀ ਸਟੈਂਪ ਵਾਲਾ ਮਾਲ ਹੈ ਸਾਰਾ ਜੀ, ਕਟਿੰਗ ਕਰਕੇ ਬੈਂਡ ਪਾਇਆ ਹੋਇਆ ਆਪਾਂ ਨੇ।
ਠੀਕ ਆ ਜੀ। ਤੇ ਆ ਆਹ
ਇਹ ਰਵਿੰਦਰਾ ਸੀ ਕਲਾਸ ਜੀ, ਆ ਦੇਖੋ ਸਟੈਂਪ ਉੱਪਰ।
ਪੈਪ ਸੀ ਕਲਾਸ ਦਾ। ਲਓ ਜੀ, ਆਹ ਜਿਹੜੀ ਫਰਸ਼ ਦੀ ਕਟਿੰਗ ਆ,
ਇਹ ਸ਼ੇਲ ਦੀ ਸੀਟ ਦੀ ਕਟਿੰਗ ਹੈ ਜੀ, ਛੇ ਐਮ ਐਮ ਜੀ।
ਇਹ ਸੇਲ ਆ ਪੰਜ ਐਮ ਐਮ ਆ, ਛੇ ਆ ਜੀ, ਛੇ ਐਮ ਐਮ ਦੀ ਫਰਸ਼ ਦੀ ਕਟਿੰਗ ਆ। ਜਿਹੜਾ ਆਹ ਮਾਲ ਬਿੱਡ ਨੂੰ ਲੱਗਦਾ, ਤੁਸੀਂ ਦੇਖ ਸਕਦੇ ਹੋ। ਇਹ ਬਾਈ ਸੇਲ ਦੀ ਇੱਕੇ ਨਿਸ਼ਾਨੀ ਆ, ਮੈਂ ਬਹੁਤਾ ਲੋਹੇ ਦਾ ਤਾਂ ਕਾਰ ਹੀ ਨਹੀਂ, ਸਫਾਈ ਉਹ ਦੱਸ ਦਿੰਦੀ ਆ। ਦੇਖ ਚਮਕ, ਕਿਤੇ ਜਰ ਨਹੀਂ, ਰਸਟ ਨਹੀਂ, ਕਿਉਂਕਿ ਨਵਾਂ ਲੋਹਾ ਹੁੰਦਾ, ਦੂਆ ਸਾਰਾ ਜਗਾੜੂ ਹੁੰਦਾ। ਕਹਿਣ ਤੋਂ ਭਾਵ ਕੱਲੀ ਕੱਲੀ ਚੀਜ਼ ਸੇਲ ਦੀ ਲੱਗੀ ਮਿਲੂਗੀ ਆਪਾਂ ਨੂੰ। ਤੇ ਫਰਸ਼ ਦੀ ਵੀ ਆਪਾਂ ਨੇ ਕਲੈਰਿਟੀ ਕਰਤੀ। ਤੇ ਆਹ ਦੇਖ ਸਕਦੇ ਹੋ, ਆਹ ਸਾਰਾ ਮਾਲ ਆਹ ਲਵੀ ਦਿਖਾਈ ਕੇਰਾਂ, ਆਹ ਸਟੈਂਪਾਂ ਮੇਰਾ ਵੀਰਾ, ਆਹ ਦੇਖ ਸਕਦੇ ਹੋ। ਆਹ ਕਰੀ ਵੀਰੇ ਕਵਰ ਕੇਰਾਂ ਕੈਮਰੇ ਵਾਲੇ ਭਾਈ, ਆਹ ਖਿੱਚ ਲੈ ਢਿੱਲੋਂ। ਆਹ ਦੇਖ ਸਕਦੇ ਹੋ, ਆਹ ਚਾਸੀ ਤੇ ਆਹ ਵੀ ਦਿਖਾ ਦੇ ਸੇਲ ਆ ਜਿਹੜਾ ਲੇਜ਼ਰ ਨਾਲ ਮਾਰਿਆ ਵਾ ਪ੍ਰਿੰਟ।
ਆ ਸਾਰੇ ਐਂਗਲ ਸਾਰਾ ਸੇਲ ਹੈ ਜੀ।
ਆਹ ਜਿਹੜਾ ਐਂਗਲ ਵੀ ਆ, ਆਹ ਵੀ ਸਾਰਾ ਸੇਲ ਦਾ, ਦੇਖ ਸਕਦੇ ਹੋ। ਆਹ ਵਾਲਾ ਜਿੰਨਾ ਵੀ ਆ, ਆਹ ਆਹ ਵੀ ਸੇਲ ਆ। ਦੇਖੋ ਜਿੱਥੇ ਸਟੈਂਪ ਦਿੰਦੀ ਆ, ਟਾਟਾ ਸੇਲ, ਟਾਟਾ ਸੇਲ। ਅੱਛਾ ਮਾਰਾ, ਆਹ ਸੰਦ ਕਿਹੜਾ ਹੁੰਦਾ?
ਇਹ ਹੈਰੋਂ, ਇਹ ਵੀ ਆਪਣਾ ਸੇਲ ਚ ਹੈ ਜੀ, ਹੈਰੋਂ ਦਾ ਹੈ, ਹੈਰੋਂ ਦਾ ਸਮਾਨ ਹੈ ਵੀ।
ਅੱਛਾ, ਇਹ ਵੀ ਕਹਿੰਦੇ ਭਾਈ ਸੇਲ ਦਾ। ਆਹ ਸਟੈਂਪਾਂ ਦੇਖ ਸਕਦੇ ਹੋ। ਅੱਛਾ, ਆਹ ਕੀ ਸੰਦ ਆ ਢਿੱਲੋਂ ਸਾਹਿਬ, ਆਹ ਜਿਹੜਾ ਪਿਆ ਆਹ?
ਇਹ ਪਲੇਟਾਂ ਨਹੀਂ ਜਿਹੜੀ ਜੈਕ ਦੇ ਥੱਲੇ ਭਰੀਆਂ ਜਾਂਦੀਆਂ ਨੇ।
ਅੱਛਾ ਜੀ, ਦੇਖੋ A to Z ਸੇ ਸੇਲ ਦਾ ਮਾਲ ਆ।
ਹਾਂਜੀ
ਲਓ ਜੀ, ਇਹ ਢਿੱਲੋਂ ਸਾਹਿਬ ਉਹਨਾਂ ਦਾ ਦਫ਼ਤਰ ਆ। ਛੋਟੇ ਭਾਈ ਨੂੰ ਤਾਂ ਦਿਖਾ ਦੇ ਆਸਟ੍ਰੇਲੀਆ ਵਾਲੇ ਦੇਵਤਿਆਂ ਨੂੰ, ਮਸਾਂ ਮੁੰਡਾ ਬਲੈਤੋਂ ਆਇਆ ਠੰਡ ਚੋਂ। ਵੀਰੇ ਬੇਨਤੀ ਇਹ ਆ ਵੀ ਆਪਾਂ ਮਾੜਾ ਜਿਹਾ ਸਾਈ ਦਾ ਬੁਕਿੰਗ ਦਾ ਸਿਸਟਮ ਦੱਸਦੀ ਆ ਵੀ ਆਪਣੇ ਕੋਲ ਕੋਈ ਜ਼ਿਮੀਂਦਾਰ ਭਾਈ ਆ ਕੇ ਹੈਰਾਨ ਨਾ ਢਿੱਲੋਂ ਹੋਵੇ।
ਵੀਰ ਜੀ, ਬੁਕਿੰਗ ਆਪਣੀ ਇਦਾਂ ਹੀ ਫਰਵਰੀ ਤੱਕ ਬੁਕਿੰਗ ਹੋ ਚੁੱਕੀ ਹੈ ਆਪਣੀ ਜੀ, ਠੀਕ ਹੈ ਜੀ।
ਠੀਕ ਆ ਜੀ, Very good.
ਹੁਣ ਜਿਹਨੇ ਕਣਕ ਤੋਂ ਪਹਿਲਾਂ ਲੈਣੀ ਮੰਨ ਲਓ ਬੁਕਿੰਗ ਕਰਵਾ ਸਕਦਾ ਜੀ।
ਠੀਕ ਆ ਜੀ, ਜਾਣੀ ਜਿਹੜਾ ਜੀਰੀ ਵਾਲਾ ਸੀਨ ਆ ਉਹ ਔਖਾ ਹੈ।
ਜੀਰੀ ਉਹ ਬੁਕਿੰਗ ਉਹ ਔਖਾ ਹੈ ਜੀ, ਉਹ ਦਿੱਤੀ ਨਹੀਂ ਜਾਣੀ। ਉਹਦਾ ਫਾਇਦਾ ਕੀ ਆਪਾਂ ਸਾਈ ਫੜ ਕੇ ਕਹੀਏ ਜੀ ਆ ਜਾਓ, ਹਨਾ, ਉਹਦਾ ਕੋਈ ਫਾਇਦਾ ਨਹੀਂ।
ਜੇ ਉਦਾਹਰਨ ਦੇ ਤੌਰ ਤੇ ਜਿਵੇਂ ਕੋਈ ਦੂਰੋਂ ਨੇੜੇ ਆਉਂਦਾ, ਮੰਨ ਕੇ ਚਲੋ ਅੱਜ ਆਪਾਂ ਨੂੰ ਕੋਈ ਸਾਈ ਮਾੜਾ ਬੜਾ ਸਭ ਦਿੰਦਾ, ਕਦ ਟਰਾਲੀ ਦੇ ਦੋਗੇ ਵੀਰੇ?
ਭਾਈ ਜੀ, ਫਰਵਰੀ ਚ ਹੀ ਹੈ। ਅਸੀਂ ਨੰਬਰ ਵਾਈਜ਼ ਹੀ ਚੱਲਦੇ ਹਾਂ।
ਨੰਬਰ ਵਾਈਜ਼ ਪੱਚੀ ਫਰਵਰੀ ਤੱਕ ਆਪਣੀ ਬੁਕਿੰਗ ਹੈ ਜੀ।
ਹੂੰ
ਪੱਚੀ ਫਰਵਰੀ ਤੱਕ ਬੁਕਿੰਗ ਹੈ।
ਹੁਣ ਜਿਹੜਾ ਆਊਗਾ ਉਹਨੂੰ ਛੱਬੀ ਸਤਾਈ ਦੇਵਾਂਗੇ ਜੀ।
ਛੱਬੀ ਸਤਾਈ, ਉਹ ਤੋਂ ਬਾਅਦ ਆ ਗਿਆ ਮਾਰਚ,
ਹਿੰਮਤ ਕਰਕੇ ਪੰਜ ਚਾਰ ਦਿਨ, ਦਸ ਦਿਨ ਅੱਗੇ ਪਿੱਛੇ ਹੋ ਸਕਦਾ, ਪਿੱਛੇ ਤੇ ਨਹੀਂ, ਮਤਲਬ ਅੱਗੇ ਅੱਗੇ ਤੇ ਨਹੀਂ, ਪਿੱਛੇ ਜ਼ਰੂਰ ਹੋ ਸਕਦਾ।
ਹਾਂ
ਜਾਣੀ ਕਿ ਫਰਵਰੀ ਤੱਕ ਦੀ ਆਲਮੋਸਟ ਆਲਮੋਸਟ ਆਪਣੇ ਕੋਲ ਬੁਕਿੰਗ ਆ।
ਹਾਂਜੀ,
ਜੀ।
ਅਗਲੀ ਬੇਨਤੀ ਸਾਰੇ ਵੀਰਾਂ ਨੂੰ ਇਹ ਆ, ਵਿਦਆਊਟ ਕੋਈ ਵੈਲਿਡ ਰੀਜ਼ਨ ਕਿਸੇ ਨੂੰ ਬਦਨਾਮ ਨਾ ਕਰੋ, ਗੱਲ ਓਨੀ ਕਰੋ ਜਿੰਨੀ ਹੈਗੀ। ਇਸ ਗੱਲ ਦੀ ਮੇਰੀ ਜ਼ਿੰਮੇਵਾਰੀ ਆ, ਟਰਾਲੀ ਦੀ ਸਾਈ ਦਿਓ, ਜਦੋਂ ਤੁਹਾਡੀ ਟਰਾਲੀ ਪੈ ਜੂਗੀ ਉਦਣ ਤੁਸੀਂ ਆਉਣਾ, ਆ ਕੇ ਆਪਣੀ ਬਣਦੀ ਟਰਾਲੀ ਨੂੰ ਦੇਖੋ। ਜੇ ਮਾਲ ਉਹ ਚ ਸੇਲ ਦਾ ਨਾ ਹੋਇਆ, ਹਾਂ ਜੇ ਕੋਈ ਚੀਜ਼ ਕੋਈ ਸਪੈਸੀਫਿਕ ਪਾਰਟ ਸੇਲ ਬਣਾਉਂਦਾ ਹੀ ਨਹੀਂ, ਉਹ ਤਾਂ ਦੇਖੋ ਹੱਥ ਖੜੇ ਨੇ।
ਹਾਂ ਉਹ ਉਹ ਨਹੀਂ ਹੋ ਸਕਦਾ, ਉਹ ਤਾਂ ਹੱਥ ਖੜੇ ਨੇ
ਜਿਹੜਾ ਪਾਰਟ ਸੇਲ ਬਣਾਉਂਦਾ, ਸੇਲ ਟਾਟਾ ਦੀ ਕੋਈ ਕੰਪਨੀ ਨਹੀਂ, ਗਵਰਨਮੈਂਟ ਆਫ ਇੰਡੀਆ ਦੀ ਕੰਪਨੀ ਆ ਇਹ ਸੇਲ, ਉਹ ਪਾਰਟ ਤੁਹਾਨੂੰ ਸੇਲ ਦਾ ਹੀ ਮਿਲੂਗਾ।
ਗੌਰਮੈਂਟ।
ਕੋਈ ਐਦਾਂ ਦੀ ਗੱਲ ਨਹੀਂ ਜਿਵੇਂ ਕਹਿੰਦੇ ਵੀ ਨਵੇਂ ਆ ਗਏ ਲੋਕ, ਇਹ ਲੋਹਾ ਵਿੱਚ ਲਾ ਆਉਂਦੇ ਨੇ, ਫਲਾਣਾ ਲਾ ਆਉਂਦੇ ਨੇ, ਮਿਕਸ ਕਰ ਦਿੰਦੇ ਨੇ, ਉਹਦੀ ਗਰੰਟੀ ਹੋਊਗੀ। ਠੀਕ ਆ ਜੀ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ, ਸੇਵਾ ਦਾ ਮੌਕਾ ਦਿਓ। ਕੋਈ ਵੱਧ ਘੱਟ ਲਫ਼ਜ਼ ਮੇਤੋਂ ਵੀਰ ਉਹਨਾਂ ਤੋਂ ਕਿਹਾ ਗਿਆ ਹੋਵੇ ਉਹਦੀ ਵੀ ਮਾਫੀ ਚਾਹੁੰਦੇ ਆ। ਜਿੰਨੇ ਕੁ ਜੋਗੇ ਆ ਓਨੇ ਕੁ ਤੁਹਾਡੇ ਨਾਲ ਖੜੇ ਆ। ਕਿਉਂ ਢਿੱਲੋਂ ਸਾਹਿਬ, ਹੋਰ ਕੋਈ ਮਾਰਾ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਜ਼ਿਮੀਂਦਾਰ ਦੇ ਨਾਲ ਆਪਾਂ ਬਿਲਕੁਲ ਖੜੇ ਹਾਂ ਜੀ। ਸਾਨੂੰ ਕੋਈ ਕਮੀ ਦੱਸੋ, ਅਸੀਂ ਉਹ ਵੀ ਕੱਢਾਂਗੇ, ਦੂਰ ਕਰਾਂਗੇ।
ਹੋਰ ਕੋਈ ਸੁਨੇਹਾ ਜੀ ਜ਼ਿਮੀਂਦਾਰਾਂ ਵਾਸਤੇ?
ਜ਼ਿਮੀਂਦਾਰਾਂ ਨੂੰ ਇਹੀ ਕਹਿੰਦੇ ਆ ਜੀ, ਚੀਜ਼ ਬਣਵਾਉਣੀ ਹੈ, ਰੋਜ਼ ਰੋਜ਼ ਨਹੀਂ ਬਣਦੀ, ਬਣਾਓ ਚਾਹੇ ਸਾਡੇ ਤੋਂ ਬਣਵਾਓ, ਟਰਾਈ ਮਾਰ ਕੇ ਕਿਸੇ ਵਧੀਆ ਕੰਪਨੀ ਤੋਂ ਚੀਜ਼
ਟਰਾਈ ਮਾਰ ਕੇ, ਤਸੱਲੀ ਮਾਰ ਕੇ ਬਣਵਾਓ ਜੀ, ਜਿੱਥੋਂ ਮਰਜ਼ੀ ਬਣਾਓ, ਟਰਾਈ ਕਰੋ, ਠੀਕ ਹੈ ਨਾ?
ਵਾਹ ਜੀ ਵਾਹ, ਸਵਾਦ ਵਾਲੀ ਗੱਲ ਹੋ ਗਈ ਨਾ।
ਅਸੀਂ ਇਹ ਨਹੀਂ ਕਹਿੰਦੇ ਸਾਡੇ ਤੋਂ ਬਣਾਓ, ਜਿੱਥੋਂ ਮਰਜ਼ੀ ਬਣਾਓ, ਟਰਾਈ ਕਰੋ, ਤਸੱਲੀ ਕਰੋ, ਜਿੱਥੇ ਮਨ ਖੜਦਾ ਉੱਥੋਂ ਬਣਵਾਓ।
ਜਿੱਥੇ ਓਰੀਜਨਲ ਚੀਜ਼ ਮਿਲਦੀ ਤਾਂ ਤੁਸੀਂ ਉੱਥੋਂ ਲਓ।
ਠੀਕ ਹੈ ਜੀ, ਵਾਹ ਜੀ ਵਾਹ,
ਸਾਡਾ ਤਾਂ ਇਹੀ ਸੁਨੇਹਾ ਹੈ ਅੱਜ ਕੱਲ੍ਹ।
ਕਿਉਂਕਿ ਰੋਜ਼ ਰੋਜ਼ ਤਾਂ ਤੁਹਾਨੂੰ ਪਤਾ ਹੀ ਸੰਦ ਬਣਾਏ ਨਹੀਂ ਜਾਂਦੇ, ਜ਼ਿਮੀਂਦਾਰ ਨੇ ਇੱਕ ਵਾਰੀ ਪੈਸਾ ਇਕੱਠਾ ਕਰਨਾ ਬਹੁਤ ਔਖਾ ਹੈ ਜੀ।
ਬਿਲਕੁਲ ਜੀ। ਰੋਜ਼ ਰੋਜ਼ ਵਾਲੀ ਮੈਂ ਤੁਹਾਨੂੰ ਹੁਣ ਕਹਾਣੀ ਦੱਸਦਾ, ਤੁਸੀਂ ਮੇਰੇ ਤੇ ਵੀ ਤਵਾ ਲਾਉਂਗੇ ਵੀ ਤੂੰ ਕਹਿਣਾ ਸਸਤੀ ਚੀਜ਼ ਲੱਭੋ। ਮੈਂ ਸਸਤੀ ਨਹੀਂ ਕਹਿੰਦਾ। ਟਰਾਲੀ ਬਣਾਉਣ ਦੀਆਂ ਕਈ ਚੀਜ਼ਾਂ ਟਰਾਲੀ 'ਚ ਆ ਜਾਂਦੀਆਂ ਨੇ। ਸੇਲ ਦਾ ਮਾਲ ਲਾ ਕੇ ਵੀ ਤੁਹਾਡੇ ਕੋਈ ਬਣਾ ਦੂਗਾ, ਪਰ ਉਹਦੀ ਬਿਲਡਿੰਗ, ਮੈਂ ਬਹੁਤ ਵੀਰਾਂ ਦੀਆਂ ਜਿਹੜੀਆਂ ਬਹੁਤ ਸਸਤੀਆਂ ਟਰਾਲੀਆਂ ਦੇ ਰਹੇ ਨੇ ਘੋੜੀਆਂ ਦੇਖਦਾ ਹੁੰਦਾ, ਇੰਨੀ ਕੁ ਪੱਤੀ ਲਾ ਕੇ ਨਾ, ਇੰਨੀ ਕੁ ਦੋ ਟਾਂਕੇ ਲਾਏ ਹੁੰਦੇ ਨੇ।
ਹਾਂਜੀ,
ਬਾਈ ਤੁਹਾਡਾ ਜਵਾਕ ਕੋਈ ਟਰਾਲੀ ਕੱਢਣ ਲੱਗਿਆ ਨਾ, ਦੋਏ ਲੱਤਾਂ ਤੋੜ ਕੇ ਹੱਥ 'ਚ ਫੜਾ ਦੂਗੀ। ਸਭ ਤੋਂ ਪ੍ਰਾਇਓਰਟੀ ਰੱਖੋ ਆਪਣੀ ਸੇਫਟੀ ਨੂੰ, ਆਪਦੀ ਜਾਨ ਮਾਲ ਨੂੰ। ਸੇਲ ਕੱਲਾ ਇਹ ਨਹੀਂ ਵੀ ਤੁਹਾਨੂੰ ਜਰ ਤੋਂ ਬਚਾਉਂਦਾ, ਤੁਹਾਡੀ ਜਾਨ ਮਾਲ ਵੀ ਬਚਾਉਂਦਾ। ਇਹ ਨਹੀਂ ਵੀ ਟੁੱਟ ਕੇ ਤੁਹਾਡੇ ਉੱਤੇ ਡਿੱਗ ਜੂ ਕੋਈ ਚੀਜ਼।
ਆਪਣੇ ਪ੍ਰੋਪਰ ਜਿੱਥੇ ਵੀ ਕੋਈ ਟਰਾਲੀ ਤੇ ਗੁੱਲੀ ਪੈਂਦੀ ਹੈ, ਆਪਾਂ ਬੁਸ਼ ਤੋਂ ਬਿਨਾਂ ਗੁੱਲੀ ਨਹੀਂ ਪਾਈ ਜੀ।
ਹਾਂਜੀ, ਆਓ ਆਪੇ ਢਿੱਲ ਨਹੀਂ ਪੈਣੀ।
ਹਾਂ, ਆਪਾਂ ਹਰੇਕ ਜਗ੍ਹਾ ਬੁਸ਼ ਲਾਇਆ ਜੀ।
ਇਹ ਚੀਜ਼ ਜ਼ਰੂਰੀ ਆ ਜੀ, ਢਿੱਲ ਹਮੇਸ਼ਾ ਧਿਆਨ 'ਚ ਰੱਖੋ। ਜਿੱਥੇ ਢਿੱਲ ਹੋਊਗੀ ਉਹ ਕਿਤੇ ਨਾ ਕਿਤੇ ਵੱਧ ਕੇ ਕੁਛ ਨਾ ਕੁਛ ਹੈਪਨ ਹੋਊਗਾ, ਤੁਹਾਡਾ ਨੁਕਸਾਨ ਹੋਊਗਾ। ਠੀਕ ਹੈ ਜੀ। ਸੋ ਮੇਰਾ ਖਿਆਲ ਹੈ ਬਹੁਤ ਹੈ ਅੱਜ ਲਈ ਇੰਨਾ ਹੀ। ਆ ਜਿਹੜੀ ਨਵੀਂ ਸਾਡੀ ਕਾਢ ਕੱਢੀ ਆ, ਇਹਨੂੰ ਮੇਰਾ ਵੀਰ ਸ਼ੇਅਰ ਕਰਕੇ ਸਿਰੇ ਲਾ ਦਿਓ। ਠੀਕ ਹੈ ਜੀ, ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ।